ਜੋ ਸਰਦਾਰਸਖਵੀਰ ਸਿੰਘ ਬਾਦਲ ਨੇ ਸਪੱਟ ਕਾਲੀ ਦਲ ਦੇ ਵਰਕਰਾਂ ਚ ਭਰੀ ਆ ਉਹਦਾ ਹੀ ਕਾਰਨ ਹੈ ਕਿ ਅੱਜ ਸ਼੍ਰੋਮਣੀ ਕਾਲੀ ਦਲ ਦਾ ਵਰਕਰ ਫੇਰ ਬੜੇ ਜੋਸ਼ੋਖ ਰੋਸ਼ਣ ਨਾਲ ਦੁਬਾਰਾ ਖੜਾ ਹੋ ਚੁੱਕਿਆ ਤੇ ਆਉਣ ਵਾਲੀ 2027 ਹੈ ਬੜੀ ਵੱਡੀ ਗਿਣਤੀ ਚ ਸ਼੍ਰੋਮਣੀ ਕਾਲੀ ਦਲ ਜਿੱਤ ਪ੍ਰਾਪਤ ਕਰੇਗਾ ਜੋ ਅੱਜ ਦੀ ਜਿੱਤ ਹੈ ਚਾਹੇ ਆਮ ਪਾਰਟੀ ਨੇ ਸਾਡੇ ਕਾਗਜ਼ ਵੀ ਲੋਕਾਂ ਦੇ ਖੋਹੇ ਕਾਗਜ਼ ਪਾੜੇ ਵੀ ਵੋਟਾਂ ਚ ਵੀ ਬੇਈਮਾਨੀਆਂ ਕਰੀਆਂ ਪਰ ਫਿਰ ਵੀ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ ਤੇ ਉਹ ਵੱਡੀ ਗਿਣਤੀ ਵਿੱਚ ਜਿਹੜੇ ਵਰਕਰ ਨੇ ਉਮੀਦਵਾਰ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਪ੍ਰਾਪਤ ਹੋਈ ਹੈ ਤੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਜਿੱਤ ਪ੍ਰਾਪਤ ਕਰੇ ਆ ਵੇਖਣ ਨੂੰ ਮਿਲ ਰਹੀ ਹੈ ਜਿਹੜੀ ਵੱਡੀ ਗਿਣਤੀ ਸਾਰੇ ਹੀ ਹਲਕਿਆਂ ਵਿੱਚ ਅਕਾਲੀ ਦਲ ਦੇ ਕੈਂਡੀਡੇਟ ਜਿਹੜੇ ਜਿੱਤਰੇ ਨੇ ਜਾਂ ਫਜ਼ਮੇ ਮੁਕਾਬਲੇ ਚ ਆ ਰਹੇ ਨੇ ਜੀ ਕਿਉਂਕਿ ਲੋਕਾਂ ਨੇ ਦੇਖ ਲਿਆ ਬਾਕੀ ਸਾਰੇ ਕੁਝ ਨਹੀਂ ਡਿਲੀਵਰ ਕਰ ਰਹੇ ਸਾਰਾ ਕੁਝ ਫੋਕੀ ਹਵਾ ਹੈ ਜਿਹੜੇ ਝੂਠ ਬੋਲ ਕੇ ਅਕਾਲੀ ਦਲ ਦੀ ਬਦਨਾਮੀ ਕਰਕੇ ਸੀਟਾਂ ਲੈ ਗਏ ਸੀ ਹੁਣ ਲੋਕ ਮوڑਮਾ ਜਵਾਬ ਦੇ ਰਹੇ ਨੇ ਆਉਣ ਵਾਲੇ ਸਮੇਂ 'ਚ ਤੁਸੀਂ ਅਕਾਲੀ ਜੰਦੀ ਸਰਕਾਰ ਆਉਂਦੀ ਦੇਖ ਰਹੇ ਹੋ ਅਕਾਲੀ ਦਲ ਦੇ ਉਮੀਦਵਾਰ ਕਿਉਂ ਜਿੱਤ ਰਹੇ ਨੇ ਇਹ ਚੋਣਾਂ 'ਤੇ ਇੱਕਦਮ ਅਕਾਲੀ ਦਲ ਸਾਹਮਣੇ ਆ ਰਿਹਾ ਹੈ ਇਹ ਸਤਾਈ ਦੀ ਲਹਿਰ ਸ਼ੁਰੂ ਹੋ ਗਈ ਜੀ 27 ਸਾਡੇ ਸੁਖਵੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਨੇ ਲੋਕ ਉਹਦੀ ਨਹੀਂ ਪੱਤਰ ਜੀ ਨੂ ਜਿਹੜਾ ਰੱਖਤੀ ਸੀ ਜਿੰਨੀ ਸਾਡੀ ਸੰਗਤ ਉਮੀਦਵਾਰ ਜਿੱਤ ਕੇ ਆ ਰਹੇ ਨੇ ਸਾਰੇ ਸ਼ਰੋਮਣੀ ਅਕਾਲੀ ਦਲ ਨੂੰ ਪਿੰਡਾਂ ਦੇ ਵਿੱਚ ਲਹਿਰ ਹੈ ਵੀ ਹੁਣ ਵੋਟ ਸ਼ਰੋਮਣੀ ਅਕਾਲੀ ਦਲ ਨੂੰ ਪਾਓ ਲੋਟੂਆਂ ਦਾ ਰਾਜ ਦੇਖ ਲਿਆ ਜੀ ਧੰਵਾਦ ਜੀ ਠੀਕ ਹੈ ਮੈਨੇ ਜੀ ਅਕਾਲੀ ਦਲ ਦੇ ਵੱਡੀ ਗਿਣਤੀ ਜਿਹੜੇ ਵਰਕਰ ਜਿੱਤਰੇ ਨੇ ਕੀ ਲੱਗਦਾ ਕੀ ਆ ਕਿਉਂ ਜਿਹੜੇ ਲੋਕ ਦੇ ਜਿਹੜੇ ਵਿਸ਼ਵਾਸ ਕਰ ਰਹੇ ਨੇ ਅਕਾਲੀ ਦਲ ਚ ਦੇਖੋ ਜੀ ਲੋਕਾਂ ਨੇ 10 ਸਾਲ ਉਰੇ ਪਰੇ ਜਾ ਕੇ ਆਪਣਾ ਟਾਈਮ ਬਹੁਤ ਖਰਾਬ ਕਰ ਲਿਆ ਇਹ ਜਿਹੜੀ ਅੱਜ ਸਾਰੇ ਪੰਜਾਬ 'ਚ ਜਿਹੜਾ ਅਕਾਲੀ ਦਲ ਦਾ ਲੀਡ ਵਰਕਰ ਅੱਜ ਉੱਠ ਖੜਿਆ ਹੈਗਾ ਉਹ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਕਾਰਨ ਹੈਗਾ ਇਹ ਇੱਕ ਸਟਾਰਟਿੰਗ ਪੁਆਇੰਟ ਹੋ ਗਿਆ ਸਾਡੇ ਆਸਤੇ ਕਿ ਅਗਲੇ ਚੀਫ ਮਿਨਿਸਟਰ ਪੰਜਾਬ ਸੁਖਵੀਰ ਸਿੰਘ ਬਾਦਲ ਨੂੰ ਦੇਖਣਾ ਚਾਹੁੰਦਾ ਅੱਜ ਜਿਹੜਾ ਹੁਣ ਫਸ ਕੇ ਲੜਾਈ ਹੋਈ ਹੈ ਸਾਡੀ ਇਥੇ ਨਾਭੇ 'ਚ ਜੇ ਕਿਤੇ 10 ਦਿਨ ਇਹ ਸਰਕਾਰ ਸਾਨੂੰ ਹੋਰ ਦੇ ਦਿੰਦੀ ਕੈਂਪੇਨ ਆਸੇ ਇਹ ਤਾਂ 5-7 ਦਿਨ ਕੈਂਪੇਨ ਕੀਤੀ ਹੈ ਤਾਂ ਕਿ ਪਿੰਡਾਂ 'ਚ ਜਾਣ ਜਾਣ ਨੂੰ ਵੀ ਟਾਈਮ ਨਹੀਂ ਲੱਗਿਆਗਾ ਇਹ 10 ਦਿਨ ਹੋਰ ਮਿਲ ਜਾਂਦੇ ਜਿਵੇਂ ਹੁੰਜਾ ਫਿਰ ਜਾਂਦਾ ਇਹਨਾਂ ਦਾ ਇਥੋਂ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਜਿੱਤੇ ਹੋ ਅਕਾਲੀ ਦਲ ਦੇ ਹੋਤੇ ਕੀ ਕੀ ਜਿਹੜੇ ਅੱਗੇ ਕੰਮ ਨੇ ਜਿਹੜੇ ਤੁਸੀਂ ਪਹਿਲ ਦੇ ਹਦਾਰ ਤੇ ਕਰ ਅਸੀਂ ਜਿਹੜੇ ਸਾਡੇ ਕੰਮ ਨੇ ਸਾਰੇ ਉਹ ਰੁਕੇ ਹੋਏ ਕਰਾਵਾਂਗੇ ਪਹਿਲ ਦੇ ਹਦਾਰ ਤੇ ਤੇ ਮੈਂ ਧੰਨਵਾਦ ਕਰਦੇ ਪਹਿਲਾਂ ਸਭ ਤੋਂ ਜਿਹੜੇ ਵੋਟਰਾਂ ਨੇ ਮੇਰੀ ਹੈਲਪ ਕੀਤੀ ਤੇ ਗੁਰੂ ਮਹਾਰਾਜ ਸਾਹਿਬ ਨੇ ਸਾਡੇ ਮੇਲ ਕੀਤੀ ਤੇ ਅਸੀਂ ਬਤ ਬਤ ਸੀਟਾਂ ਜਿੱਤੇ ਸ਼੍ਰੋਮਣੀ ਕਾਲਜ ਦੰਦ ਦੇ ਇਥੇ 4 ਸੀਟਾਂ 6 ਸੀਟਾਂ ਨੇ ਸੇ ਸਿੱਟਾਂ ਤੇ ਇੱਕ ਜੀਲਾ ਪ੍ਰਸ਼ੰਸਾ ਦਿੱਤੀ ਹੈ ਜੀ ਤੇ ਵਾਹਿਗੁਰੂ ਜੀ ਖਾਲਸਾ ਵੇਗੁਰੂ ਜੀ ਫਤਿਹ